ਹਾਂਜੀ, welcome ਹੈ ਸਾਰਿਆਂ ਦਾ ਵੀਡੀਓ ਦੇ ਵਿੱਚ। ਸੋ ਅੱਜ 8 ਤਰੀਕ ਦਿਨ ਐਤਵਾਰ ਨੂੰ ਦੇਖੋ ਕਿਹੜੀਆਂ ਕਿਹੜੀਆਂ ਜਿਹੜੀਆਂ ਹੈਗੀਆਂ ਆਪਾਂ ਐਕਟੀਵਿਟੀਜ਼ ਕਰਨੀਆਂ ਨੇ। ਪਹਿਲੀ ਹੈਗੀ ਹੈ overall nutrition ਤੇ ਲੈਕਚਰ। overall nutrition ਮਤਲਬ ਸਾਰੇ ਮਤਲਬ ਸੰਤੁਲਿਤ ਖੁਰਾਕ ਬਾਰੇ ਦੱਸਣਾ, ਠੀਕ ਹੈ, ਵੀ ਘੱਟ ਕੀਮਤ ਦੇ ਵਿੱਚ ਵਧੀਆ ਰੈਸਪੀਜ਼ ਹੈ ਜਿਹੜੀਆਂ ਉਹ ਘਰੇ ਕਿਵੇਂ ਤਿਆਰ ਕੀਤੀਆਂ ਜਾ ਸਕਦੀਆਂ ਨੇ, ਜਿਨ੍ਹਾਂ ਦੇ ਵਿੱਚ ਸਾਰੇ ਪੌਸ਼ਟਿਕ ਤੱਤ ਹੋਣ, ਠੀਕ ਹੈ। ਸੈਕਿੰਡ ਹੈਗਾ ਹੋਮ ਵਿਜ਼ਿਟ ਦੌਰਾਨ ਪੂਰਨ ਖੁਰਾਕ ਬਾਰੇ ਦੱਸਣਾ, ਮਤਲਬ ਮੇਨ ਪੂਰਨ ਖੁਰਾਕ ਦਾ ਜਿਹੜਾ ਆਪਣਾ ਅੱਜ ਦਾ ਮੇਨ ਟੌਪਿਕ ਹੈ। ਹੋਮ ਵਿਜ਼ਿਟ ਕਰਨੀ, ਇਹਦੇ ਵਿੱਚ ਸਪੈਸ਼ਲ ਆਪਾਂ ਦੁੱਧ ਪਿਲਾਊ ਮਾਵਾਂ, ਠੀਕ ਹੈ, ਤੇ ਗਰਭਵਤੀ ਔਰਤਾਂ ਦੇ ਘਰੇ ਵਿਜ਼ਿਟ ਕਰਾਂਗੇ ਔਰ ਉਹਨਾਂ ਨੂੰ ਸੰਤੁਲਿਤ ਖੁਰਾਕ ਬਾਰੇ ਜਿਹੜਾ ਹੈਗਾ ਦੱਸਣਾ। ਬੱਚੇ ਦੇ ਜਨਮ ਸਮੇਂ ਦੀ ਤਿਆਰੀ ਦੀ ਲੋੜ ਤੇ ਲੈਕਚਰ। ਹਾਂ, ਵੀ ਜਦੋਂ ਬੱਚੇ ਦਾ ਜਨਮ ਹੋਣਾ ਹੈ, ਮਾਂ ਹੋਸਪਿਟਲ ਜਾਂਦੀ ਹੈ, ਉਸ ਟਾਈਮ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਲੋੜ ਹੈ, ਇਹ ਚੀਜ਼ਾਂ ਬਾਰੇ ਮਾਵਾਂ ਨੂੰ ਡਿਟੇਲ 'ਚ ਲੈਕਚਰ ਦੇਣਾ। ਟੀਬੀ ਬਾਰੇ ਲੈਕਚਰ ਦੇਣਾ, ਹਾਂ, ਟੀਬੀ ਦੀ ਬਿਮਾਰੀ ਦੇ ਲੱਛਣ, ਰੋਕਥਾਮ, ਇਹ ਚੀਜ਼ਾਂ ਬਾਰੇ ਦੱਸਣਾ ਔਰ ਹੋਮ ਵਿਜ਼ਿਟ ਕਰਨੀ, ਠੀਕ ਹੈ ਜੀ। ਸੋ ਸਮਝ ਆ ਗਈ ਅੱਜ ਦੀਆਂ ਆਪਣੀਆਂ ਮੇਨ ਐਕਟੀਵਿਟੀਜ਼ ਕਿਹੜੀ ਨੇ? ਪਹਿਲੀ ਹੈਗੀ ਹੈ overall nutrition ਤੇ ਲੈਕਚਰ, ਸੈਕਿੰਡ ਹੈਗੀ ਹੈ ਹੋਮ ਵਿਜ਼ਿਟ ਦੌਰਾਨ ਪੂਰਨ ਖੁਰਾਕ ਬਾਰੇ ਜਾਣਕਾਰੀ ਦੇਣਾ, ਬੱਚੇ ਦੇ ਜਨਮ ਸਮੇਂ ਦੀ ਤਿਆਰੀ ਦੀ ਲੋੜ ਤੇ ਲੈਕਚਰ, ਟੀਬੀ ਬਾਰੇ ਲੈਕਚਰ ਦੇਣਾ, ਹੋਮ ਵਿਜ਼ਿਟ ਕਰਨਾ, ਠੀਕ ਹੈ ਜੀ। ਸੋ ਸਭ ਨੇ 5 5 ਐਂਟਰੀਜ਼ ਕਰਕੇ ਕਾਰਵਾਈ ਜ਼ਰੂਰ ਪਾਣੀ ਹੈ। Thank you.